ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਤੀਸਰੀ, ਸਾਖੀ ਪੰਜਵੀਂ, ਭੇਖੀ ਸੰਨਿਆਸੀ ਤੇ ਰੋਡਾ ਜਲਾਲੀ ਫਕੀਰ। ਸਤਿਗੁਰੂ ਜੀ ਦੇ ਦਰਸ਼ਨ ਕਰਨ ਜਿਹੜੇ ਲੋਕ ਆਉਂਦੇ ਸਨ, ਉਹਨਾਂ ਵਿੱਚ ਜਿਹੜੇ ਭੇਖੀ ਤੇ ਪਾਖੰਡੀ ਹੁੰਦੇ ਸਨ, ਸਤਿਗੁਰੂ ਜੀ ਉਹਨਾਂ ਦੇ ਪਾਖੰਡ ਦੂਰ ਕਰਦੇ ਸਨ। ਇੱਕ ਦਿਨ ਸੰਨਿਆਸੀਆਂ ਦਾ ਇੱਕ ਟੋਲਾ ਅਨੰਦਪੁਰ ਆ ਪੁੱਜਿਆ। ਉਹ ਬੜੇ ਪਖੰਡੀ ਤੇ ਲਾਲਚੀ ਸਨ। ਉਹ ਜਗਤ ਨੂੰ ਠੱਗਦੇ ਫਿਰਦੇ ਸਨ ਤੇ ਭੇਖ ਗਰੀਬ ਤੇ ਭਲੇ ਮਾਨਸਾਂ ਬ੍ਰਹਮ ਗਿਆਨੀ ਸਾਧੂਆਂ ਵਾਂਗ ਬਣਾਈ ਫਿਰਦੇ ਸਨ। ਸਾਹਿਬਾਂ ਨੇ ਉਹਨਾਂ ਦਾ ਜੀਵਨ ਸੁਧਾਰਨ ਵਾਸਤੇ ਇਹ ਯਤਨ ਕੀਤਾ। ਉਹਨਾਂ ਨੇ ਉਹਨਾਂ ਦੀਆਂ ਚਿੱਪੀਆਂ, ਕਾਸੇ ਅਤੇ ਹੋਰ ਸਮਾਨ ਇੱਕ ਥਾਂ ਰੱਖ ਦਿੱਤਾ। ਸਮਾਨ ਰਖਾ ਕੇ ਉਹਨਾਂ ਨੂੰ ਦਰਬਾਰ ਵਿੱਚ ਲੈ ਆਂਦਾ। ਦਰਬਾਰ ਵਿੱਚ ਬੈਠਿਆਂ ਹੋਇਆਂ ਸਾਹਿਬਾਂ ਨੇ ਪੁੱਛਿਆ, ਸੁਣਾਓ ਸੰਨਿਆਸੀ ਜੀ, ਤੁਸਾਂ ਕੋਲ ਕੋਈ ਮਾਇਆ ਤਾਂ ਨਹੀਂ? ਕਿਉਂਕਿ ਸਿੱਖਾਂ ਨੇ ਤੁਸਾਂ ਦਾ ਸਮਾਨ ਰੱਖਿਆ ਹੈ, ਕੋਈ ਸ਼ਿਕਾਇਤ ਨਾ ਹੋਵੇ। ਭਗਵਾਨ ਦੀ ਕਸਮ, ਅਸਾਂ ਕੋਲ ਦਮੜੀ ਨਹੀਂ। ਅਸੀਂ ਮਾਇਆ ਨੂੰ ਹੱਥ ਨਹੀਂ ਲਾਉਂਦੇ, ਬਸ ਭੋਜਨ ਛਕਦੇ ਹਾਂ। ਉਹ ਵੀ ਭਗਵਾਨ ਕਿਤਿਓਂ ਨਾ ਕਿਤਿਓਂ ਛਕਾ ਦਿੰਦਾ ਹੈ। ਇੱਕ ਮੁਖੀ ਸੰਨਿਆਸੀ ਨੇ ਆਖਿਆ, ਮਾਇਆ ਤੋਂ ਤਿਆਗੀ ਰਹਿਣਾ ਸਾਧੂ ਨੂੰ ਚਾਹੀਦਾ ਹੈ। ਮਾਇਆ ਨਾਗਣੀ ਵਰਗੀ ਹੈ, ਇਹ ਡੰਗ ਮਾਰ ਕੇ ਭਗਤੀ ਤੇ ਪ੍ਰੇਮ ਨੂੰ ਨਸ਼ਟ ਕਰ ਦਿੰਦੀ ਹੈ। ਸਤਿਗੁਰੂ ਜੀ ਨੇ ਮੁਸਕਰਾਉਂਦਿਆਂ ਹੋਇਆਂ ਬਚਨ ਕੀਤਾ, ਮਹਾਰਾਜ, ਅਸਾਂ ਦੇ ਗੁਰੂ ਸਵਾਮੀ ਸ਼ਰਧਾਨੰਦ ਜੀ ਜਨਮ ਤੋਂ ਬ੍ਰਹਮ ਗਿਆਨੀ, ਬਾਲ ਬ੍ਰਹਮਚਾਰੀ ਅਤੇ ਮਾਇਆ ਦੇ ਤਿਆਗੀ ਹਨ। ਇਹਨਾਂ ਮਾਇਆ ਨੂੰ ਹੱਥ ਨਹੀਂ ਲਾਇਆ। ਤੇਰਾਂ ਸਾਲ ਕੈਲਾਸ਼ ਪਰਬਤ ਤੇ ਤਪੱਸਿਆ ਕਰਦੇ ਰਹੇ ਹਨ। ਤ੍ਰੈ ਕਾਲ ਦ੍ਰਿਸ਼ਟੀ ਵਾਲੇ ਹਨ। ਇੱਕ ਸੰਨਿਆਸੀ ਨੇ ਆਪਣੇ ਮਹੰਤ ਦੀ ਉਸਤਤ ਕੀਤੀ। ਮੇਰੇ ਚੋਜੀ ਪ੍ਰੀਤਮ ਸਤਿਗੁਰੂ ਜੀ ਨਿਰਾਲੇ ਹੀ ਚੋਜ ਕਰਦੇ ਰਹਿੰਦੇ ਸਨ। ਉਹ ਸਭ ਕੁਝ ਜਾਣ ਗਏ ਕਿ ਸ਼ਰਧਾਨੰਦ ਜੋ ਮਹੰਤ ਬਣਿਆ ਹੋਇਆ ਸੀ, ਉਹ ਕਿਹੜੀ ਹਸਤੀ ਦਾ ਮਾਲਕ ਹੈ। ਉਹਨਾਂ ਨੇ ਸ਼ਰਧਾਨੰਦ ਦਾ ਹੰਕਾਰ ਦੂਰ ਕਰਨਾ ਅਤੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦਾ ਫੈਸਲਾ ਕਰ ਲਿਆ। ਅੰਤਰਜਾਮੀ ਪਿਤਾ ਜੀ ਮੁਸਕਰਾਉਂਦੇ ਹੋਏ ਮਖੌਲ ਤੇ ਨਿਰਭੈਤਾ ਦੇ ਲਹਿਜੇ ਵਿੱਚ ਬੋਲੇ, ਹਾਂ, ਤੁਸਾਂ ਦੇ ਮਹੰਤ ਸ਼ਰਧਾਨੰਦ ਜੀ ਬਹੁਤ ਵੱਡੇ ਬ੍ਰਹਮ ਗਿਆਨੀ ਹਨ, ਕਿਉਂਕਿ ਚੋਰੀ ਕਰਨ ਦੇ ਦੋਸ਼ ਵਿੱਚ ਚਾਰ ਵਾਰ ਕਾਰਾਗ੍ਰਹਿ ਵਿੱਚੋਂ ਹੋ ਆਏ ਹਨ। ਬਾਲ ਬ੍ਰਹਮਚਾਰੀ ਹਨ, ਪਰ ਨਾਰੀ ਨਾਲ ਭੋਗ ਕਰਨ ਦੇ ਦੋਸ਼ ਵਿੱਚ ਮਾਰ ਖਾ ਚੁੱਕੇ ਹਨ ਤੇ ਮੂੰਹ ਕਾਲਾ ਕਰਾ ਚੁੱਕੇ ਹਨ। ਮਾਇਆ ਦੇ ਐਸੇ ਤਿਆਗੀ ਹਨ ਕਿ ਸੱਤ ਮੋਹਰਾਂ ਸੋਨੇ ਦੀਆਂ ਤੇ ਤਿੰਨ ਕੜੇ ਸੋਨੇ ਦੇ ਇਹਨਾਂ ਦੇ ਪਾਸ ਹਨ। ਭਗਵਾਨ ਕਿਰਪਾ ਕਰੇ। ਸੱਚ ਮਿਰਚਾਂ ਤੇ ਝੂਠ ਗੁੜ ਹੁੰਦਾ ਹੈ। ਸਵਾਮੀ ਸ਼ਰਧਾਨੰਦ ਜੀ ਦੀਆਂ ਅੱਖੀਆਂ ਧਰਤੀ ਵੱਲ ਝੁਕ ਗਈਆਂ। ਤਨ ਮੁੜਕੋ ਮੁੜਕੀ ਹੋ ਗਿਆ, ਜ਼ਬਾਨ ਨੂੰ ਜਿੰਦਰਾ ਵੱਜ ਗਿਆ। ਸੱਚ ਦੇ ਭਾਰ ਹੇਠਾਂ ਝੂਠ ਤੇ ਪਾਖੰਡ ਨੱਪਿਆ ਗਿਆ। ਸਿੱਖ ਸਤਿਗੁਰੂ ਜੀ ਦਾ ਜਸ ਕਰਨ ਲੱਗੇ ਅਤੇ ਸੰਨਿਆਸੀ ਭੈਭੀਤ ਹੋਣ ਲੱਗੇ। ਸਾਹਿਬਾਂ ਨੇ ਹੋਰ ਬਚਨ ਕੀਤਾ, ਤੁਸੀਂ ਆਗਰੇ ਤੋਂ ਤੁਰੇ ਹਰਿਦੁਆਰ ਦੀ ਯਾਤਰਾ ਕਰਕੇ ਆਏ ਤੇ ਕੁਰੂਕਸ਼ੇਤਰ ਦੇ ਤੀਰਥ ਉੱਤੋਂ ਯਾਤਰੂਆਂ ਨੂੰ ਲੁੱਟਦੇ ਆਏ ਹੋ। ਹੁਣ ਇੱਥੇ ਵੀ ਇਸੇ ਨੀਤ ਨਾਲ ਆਏ ਹੋ। ਇਸੇ ਵਾਸਤੇ ਤੁਸਾਂ ਦਾ ਸਮਾਨ ਪਹਿਲਾਂ ਰਖਾਇਆ ਹੈ। ਸੱਚ ਦੱਸੋ ਕਿ ਤੁਸਾਂ ਪਾਸ ਜੋ ਮਾਲ ਹੈ, ਉਹ ਸਾਰਾ ਚੋਰੀ ਦਾ ਹੈ ਜਾਂ ਦਸਾਂ ਨੋਹਾਂ ਦੀ ਕਮਾਈ ਦਾ? ਸੰਨਿਆਸੀ ਕੀ ਉੱਤਰ ਦੇਣ? ਉਹ ਤਾਂ ਸੱਚਮੁੱਚ ਝੂਠੇ, ਕੂੜੇ ਤੇ ਠੱਗ ਸਨ। ਉਹ ਚੁੱਪ ਹੋ ਗਏ। ਉਹਨਾਂ ਦੇ ਸਰੀਰ ਕੰਬਣ ਲੱਗ ਪਏ ਸਨ। ਆਖਰ ਉਹਨਾਂ ਦਾ ਮਹੰਤ ਘਬਰਾ ਘਬਰਾ ਕੇ ਉੱਠ ਬੈਠਾ। ਉਸ ਨੇ ਕੰਬਦੀ ਜ਼ਬਾਨ ਨਾਲ ਆਖਿਆ, ਦਾਤਾ ਪ੍ਰਭੂ, ਬਖਸ਼ੋ। ਆਪ ਸੱਚਮੁੱਚ ਭਗਵਾਨ ਰੂਪ ਹੋ, ਘਟ ਘਟ ਦੀ ਜਾਣਨਹਾਰ, ਜੋਤਸ਼ੀ, ਮਹਾਕਰਾਮਾਤੀ ਹੋ। ਅਸਾਂ ਪਾਪੀਆਂ ਨੂੰ ਬਖਸ਼ੋ। ਅਸੀਂ ਤਾਂ ਚੋਰ, ਠੱਗ ਤੇ ਦੁਰਾਚਾਰੀ ਬੰਦੇ ਹਾਂ। ਹੇ ਦਾਤਾ, ਜੀਵਨ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ। ਰਾਜ ਡੰਨ ਤੋਂ ਬਚਣ ਵਾਸਤੇ ਅਸਾਂ ਇਹ ਭੇਖ ਧਾਰਨ ਕੀਤਾ ਸੀ। ਆਪ ਰਿੱਧੀਆਂ ਸਿੱਧੀਆਂ ਵਾਲੇ ਤੇ ਸਰਬ ਕਲਾ ਸੰਪੂਰਨ ਹੋ। ਆਪ ਨੇ ਅਸਾਂ ਦੇ ਗੁਪਤ ਰੋਗ ਨੂੰ ਲੱਭ ਲਿਆ। ਹੁਣ ਮਿਹਰ ਕਰੋ, ਦਇਆ ਕਰੋ। ਦੀਨ ਦਿਆਲ ਪਤਿਤ ਪਾਵਨ ਸਤਿਗੁਰੂ ਜੀ, ਮਿਹਰ ਕਰੋ। ਇਸ ਤਰ੍ਹਾਂ ਚਾਰ ਸੰਨਿਆਸੀਆਂ ਨੇ ਅਰਜ਼ਾਂ ਕੀਤੀਆਂ। ਉਹਨਾਂ ਦੀ ਦੀਨ ਦਸ਼ਾ ਦੇਖ ਕੇ ਸਾਹਿਬਾਂ ਨੂੰ ਤਰਸ ਆ ਗਿਆ। ਉਹ ਮਿਹਰ ਦੇ ਘਰ ਆਏ। ਉਹਨਾਂ ਨੇ ਫਰਮਾਇਆ, ਇਸ ਜਗਤ ਵਿੱਚ ਪਾਪ ਜੀਵ ਪਾਪ ਕਰਨ ਵਾਸਤੇ ਨਹੀਂ ਆਇਆ, ਸਗੋਂ ਜਗਤ ਨੂੰ ਸੁੰਦਰ ਤੇ ਸ਼ਾਂਤ ਬਣਾਉਣ ਵਾਸਤੇ ਆਇਆ ਹੈ। ਵਾਹਿਗੁਰੂ ਨੇ ਆਪਣੇ ਚੋਜ ਅਨੁਸਾਰ ਜੀਵਾਂ ਨੂੰ ਵੱਖ ਕੀਤਾ ਕਿ ਉਹਦੇ ਵਾਹਿਗੁਰੂ ਦੇ ਮਿਲਣ ਵਾਸਤੇ ਜੀਵ ਤੜਪ ਤੇ ਤੜਪ ਵਿੱਚ ਉਹਦੇ ਨਾਮ ਦਾ ਸਿਮਰਨ ਕਰਦਾ ਹੋਇਆ ਮਾੜਿਆਂ ਤੇ ਗਰੀਬਾਂ ਦੀ ਸੇਵਾ ਕਰੇ, ਕਿਸੇ ਨਾਲ ਠੱਗੀ ਫਰੇਬ ਨਾ ਕਰੇ। ਜਿਹੜੇ ਜੀਵ ਸੰਸਾਰ ਵਿੱਚ ਮਾੜੇ ਕਰਮ ਕਰਦੇ ਹਨ, ਉਹ ਨਰਕ ਦੇ ਕੀੜੇ ਬਣਦੇ ਹਨ। ਪ੍ਰਭੂ ਕਦੀ ਉਹਨਾਂ ਨੂੰ ਖਿਮਾ ਨਹੀਂ ਕਰਦਾ। ਜੇਕਰ ਕੋਈ ਪੁਰਸ਼ ਆਪਣੇ ਆਪ ਤੇ ਪਛਤਾਏ ਅਤੇ ਮਾੜੇ ਕਰਮ ਨੂੰ ਤਿਆਗ ਦੇਵੇ ਤਾਂ ਵਾਹਿਗੁਰੂ ਖਿਮਾ ਕਰਦਾ ਹੈ। ਸਾਰੇ ਸੰਨਿਆਸੀਆਂ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਅਤੇ ਬੇਨਤੀਆਂ ਕੀਤੀਆਂ। ਸਾਹਿਬਾਂ ਨੇ ਕਿਰਪਾ ਦੇ ਘਰ ਆ ਕੇ ਉਹਨਾਂ ਨੂੰ ਖਿਮਾ ਬਖਸ਼ੀ ਅਤੇ ਸਿੱਧੇ ਮਾਰਗ ਪਾਇਆ। ਉਹਨਾਂ ਪਾਸ ਜੋ ਮਾਇਆ ਸੀ, ਉਹ ਸਾਰੀ ਵੰਡ ਦਿੱਤੀ। ਉਹ ਸਾਰੇ ਗੁਰੂ ਕੇ ਲੰਗਰ ਵਿੱਚ ਸੇਵਾ ਕਰਕੇ, ਝੂਠੇ ਬਰਤਨ ਮਾਂਜ ਕੇ ਅਤੇ ਜੋੜਿਆਂ ਦੀ ਸੇਵਾ ਕਰਕੇ ਜਨਮ ਸਫਲਾ ਕਰਨ ਲੱਗੇ। ਇਸ ਤਰ੍ਹਾਂ ਸਾਹਿਬਾਂ ਨੇ ਉਹਨਾਂ ਦਾ ਭਲਾ ਕੀਤਾ। ਇਸੇ ਤਰ੍ਹਾਂ ਇੱਕ ਦਿਨ ਰੋਡਾ ਜਲਾਲੀ ਆ ਪੁੱਜਾ। ਇਹ ਬਹੁਤ ਵੱਡਾ ਜਲਾਲੀ ਸਾਧੂ ਸੀ। ਉਹਨਾਂ ਤੇ ਅਨੰਦਪੁਰ ਦੀਆਂ ਪਹਾੜੀਆਂ ਵਿੱਚ ਫਿਰਦਾ ਰਹਿੰਦਾ ਸੀ। ਉਹਨਾਂ ਉਹਨਾਂ ਤੇ ਅਨੰਦਪੁਰ ਦੀਆਂ ਪਹਾੜੀਆਂ ਵਿੱਚ ਫਿਰਦਾ ਰਹਿੰਦਾ ਸੀ। ਬਾਗ ਵਿੱਚੋਂ ਫੁੱਲ ਤੋੜ ਕੇ ਸਾਹਿਬਾਂ ਦੇ ਦਰਬਾਰ ਆਇਆ। ਮਨ ਵਿੱਚ ਉਸਨੇ ਇਹ ਧਾਰੀ ਕਿ ਜੇ ਸਤਿਗੁਰੂ ਕਰਾਮਾਤੀ ਹੈ ਤਾਂ ਦੱਸੇ ਕਿ ਮੈਂ ਸੋਨੇ ਦੀਆਂ ਮੋਹਰਾਂ ਕਿੱਥੇ ਰੱਖੀਆਂ ਹੋਈਆਂ ਹਨ। ਇਹੋ ਮਨ ਵਿੱਚ ਕਲਪਨਾ ਕਰਕੇ ਉਹ ਦਰਬਾਰ ਵਿੱਚ ਪੁੱਜਾ, ਨਮਸਕਾਰ ਕਰਕੇ ਬੈਠ ਗਿਆ। ਸਾਹਿਬਾਂ ਨੇ ਪੁੱਛਿਆ, ਜਲਾਲੀ, ਫੁੱਲ ਕਿਉਂ ਤੋੜੇ? ਜਲਾਲੀ ਨੇ ਉੱਤਰ ਦਿੱਤਾ, ਇਹ ਆਮ ਰਿਵਾਜ ਹੈ ਕਿ ਮਹਾਂਪੁਰਖਾਂ ਕੋਲ ਖਾਲੀ ਹੱਥ ਨਹੀਂ ਜਾਈਦਾ। ਮੇਰੇ ਕੋਲ ਹੋਰ ਕੁਝ ਨਹੀਂ ਜੋ ਭੇਟਾ ਕਰਾਂ, ਇਸ ਕਰਕੇ ਮੈਂ ਫੁੱਲ ਹੀ ਤੋੜ ਲਿਆਇਆ ਹਾਂ।
ਸਤਿਗੁਰੂ ਜੀ ਨੇ ਐਸੀ ਸ਼ਕਤੀ ਵਰਤਾਈ ਕਿ ਜਲਾਲੀ ਦੇ ਸਿਰ ਦੀ ਟੋਪੀ ਆਪਣੇ ਆਪ ਉਹਦੇ ਸਿਰ ਤੋਂ ਉੱਪਰ ਹੋਈ। ਉੱਪਰ ਹੋਣ ਦੀ ਢਿੱਲ ਸੀ ਕਿ ਸੋਨੇ ਦੀਆਂ ਪੰਜ ਮੋਹਰਾਂ ਹੇਠਾਂ ਡਿੱਗ ਪਈਆਂ। ਜਲਾਲੀ ਸ਼ਰਮਿੰਦਾ ਹੋਇਆ ਤੇ ਪਛਤਾਇਆ ਕਿ ਉਹਨੇ ਇਮਤਿਹਾਨ ਕਿਉਂ ਲਿਆ। ਆਪਣੀ ਹਰਕਤ ਦੀ ਫਿਰ ਉਸਨੇ ਖਿਮਾ ਮੰਗੀ ਤੇ ਨਮਸਕਾਰ ਕਰਕੇ ਜਿੱਧਰੋਂ ਆਇਆ ਸੀ ਉੱਧਰ ਹੀ ਤੁਰ ਗਿਆ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।